Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਪੰਜਾਬ ਦੇ ਅੰਦਰ ਆਖਰੀ ਗੇੜ ਦੇ ਵਿੱਚ ਵੋਟਾਂ ਹੋਣੀਆਂ ਹਨ, ਜਿੱਥੇ ਪੰਜਾਬ 'ਚ ਅੱਜ ਤੀਹ ਮਈ ਨੂੰ ਚੋਣ ਪ੍ਰਚਾਰ ਖਤਮ ਕੀਤਾ ਗਿਆ ਹੈ ਅਤੇ ਇੱਕ ਜੂਨ ਨੂੰ ਪੰਜਾਬ ਦੇ ਅੰਦਰ ਵੋਟਾਂ ਹੋਣੀਆਂ ਹਨ, ਉੱਥੇ ਹੀ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੁਟਿਆਲ ਆਈਪੀਐਸ ਦੇ ਹੁਕਮਾਂ ਤਹਿਤ ਅੱਜ ਬਟਾਲਾ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ ਹੈ, ਜਿਸ ਵਿੱਚ ਪੈਰਾਮਿਲਟਰੀ ਫੋਰਸਸ ਦੀ ਟੀਮ ਵੀ ਨਾਲ ਹੈ। ਇੱਥੇ ਸਾਡੀ ਟੀਮ ਨੇ ਗੱਲਬਾਤ ਕੀਤੀ ਹੈ ਐਸਡੀਐਮ ਬਟਾਲਾ ਮੈਡਮ ਨਾਲ ਅਤੇ ਨਾਲ ਦੀ ਨਾਲ ਡੀਐਸਪੀ ਸਿਟੀ ਨਾਲ, ਜਿਨ੍ਹਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਜਨਤਾ ਨੂੰ ਇਹ ਅਪੀਲ ਕੀਤੀ ਜਾਵੇ, ਜਨਤਾ ਨੂੰ ਦੱਸਿਆ ਜਾਵੇ ਕਿ ਸਾਡੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹਨ ਅਤੇ ਬਿਨਾਂ ਕਿਸੇ ਡਰ ਅਤੇ ਖੌਫ ਦੇ ਉਹਨਾਂ ਵੱਲੋਂ ਵੋਟ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇੱਕ ਜੂਨ ਨੂੰ ਲੈ ਕੇ ਸਾਡੇ ਵੱਲੋਂ ਵੱਡੇ ਪੱਧਰ ਤੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ ਅਤੇ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ। ਲੋਕਤੰਤਰ ਵਿੱਚ ਵੋਟ ਕਰਨਾ ਸਭ ਤੋਂ ਵੱਡੀ ਗੱਲ ਹੈ ਅਤੇ ਤੁਸੀਂ ਆਪਣੀ ਵੋਟ ਨਾਲ ਸਰਕਾਰ ਚੁਣਦੇ ਹੋ। ਇਸ ਕਰਕੇ ਉਹਨਾਂ ਨੇ ਸਾਰੀ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਬੇਖੌਫ ਹੋ ਕੇ ਘਰਾਂ ਵਿੱਚੋਂ ਨਿਕਲਣ ਅਤੇ ਪਹਿਲੀ ਜੂਨ ਨੂੰ ਵੋਟ ਕਰਕੇ ਲੋਕਤੰਤਰੀ ਤਰੀਕੇ ਨਾਲ ਆਪਣੀ ਸਰਕਾਰ ਚੁਣਨ। ਆਓ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜੋ ਕਿ ਅੱਜ ਲਾਸਟ ਚਰਮ ਤੇ ਹੈ ਔਰ ਚੋਣ ਪ੍ਰਚਾਰ ਅੱਜ ਬੰਦ ਹੋ ਚੁੱਕਾ ਹੈ, ਜਿਸ ਦੇ ਇੱਕ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ। ਇਸ ਦੇ ਮੱਦੇਨਜ਼ਰ ਅੱਜ ਬਟਾਲਾ ਪੁਲਿਸ ਵੱਲੋਂ ਐਸਐਸਪੀ ਬਟਾਲਾ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸੋ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਫਲੈਗ ਮਾਰਚ ਦਾ ਰੂਟ ਕੀ ਹੋਏਗਾ ਤੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕੀ ਕੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਆਓ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਹ ਜੋ ਅੱਜ ਫਲੈਗ ਮਾਰਚ ਕੱਢਣ ਤੁਸੀਂ ਜਾ ਰਹੇ ਹੋ ਚੋਣਾਂ ਦੇ ਮੱਦੇਨਜ਼ਰ, ਇਹਦਾ ਕੀ ਪਰਪਸ ਹੈ ਔਰ ਇਹਦਾ ਰੂਟ ਕਿੱਥੋਂ ਲੈ ਕੇ ਕਿੱਥੋਂ ਤੱਕ ਹੋਏਗਾ?
ਇਹ ਫਲੈਗ ਮਾਰਚ ਇਸ ਕਰਕੇ ਕੱਢ ਰਹੇ ਹਾਂ ਜੀ, ਲੋਕਾਂ ਦੇ ਵਿੱਚ ਕੋਈ ਡਰ ਦੀ ਜਿਹੜੀ ਭਾਵਨਾ ਵਾ ਉਹ ਨਿਕਲ ਜਾਵੇ। ਪੁਲਿਸ ਉਹਨਾਂ ਨਾਲ ਆ, ਪ੍ਰਸ਼ਾਸਨ ਉਹਨਾਂ ਨਾਲ ਆ, ਤੇ ਜਿਹੜੀ ਅਗਲੀਆਂ ਜਿਹੜੀਆਂ ਵੋਟਾਂ ਪਾਉਣੀਆਂ ਵਾ ਉਹ ਖੁਸ਼ੀ-ਖੁਸ਼ੀ ਵੋਟਾਂ ਪਾਉਣਾ।
ਸਰ, ਰੂਟ ਕਿੱਥੋਂ ਤੱਕ ਹੋਏਗਾ ਫਲੈਗ ਮਾਰਚ?
ਇਹ ਸਾਰਾ ਸ਼ਹਿਰ ਦਾ ਜੀ, ਗਾਂਧੀ ਚੌਂਕ ਤੋਂ ਹਸਰੀ ਚੌਂਕ ਤੇ ਖਜੂਰੀ ਗੇਟ ਥਾਣੀ ਸਾਰਾ ਵਿਚਕਾਰਲਾ ਸ਼ਹਿਰ ਸ਼ਹਿਰ ਕਵਰ ਕਰਾਂਗੇ।
ਸਰ, ਬਟਾਲਾ ਨੂੰ ਲੈ ਕੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਵਾਸਤੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਬਟਾਲਾ ਪੁਲਿਸ ਵੱਲੋਂ?
ਚੌਵੀ ਆਵਰ ਨਾਕੇ ਚੱਲ ਰਹੇ ਆ ਜੀ, ਸਾਡੀਆਂ ਪੈਟਰੋਲਿੰਗ ਚੱਲ ਰਹੀਆਂ ਨੇ, ਚੌਵੀ ਘੰਟੇ ਪੈਟਰੋਲਿੰਗ ਚੱਲ ਰਹੀਆਂ ਨੇ ਤੇ ਅਸੀਂ ਆਪ ਸਾਰੇ ਪੁਲਿਸ ਅਫਸਰ, ਐਸਐਚਓ ਸਾਰੇ ਬਾਹਰ ਨੇ।
ਸਰ, ਇੱਕ ਪਬਲਿਕ ਨੂੰ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ ਬਟਾਲਾ ਪਬਲਿਕ ਜਿਹੜੀ ਹੈ ਜਿਹੜੀ ਉਹ ਤੁਹਾਨੂੰ ਕਿਸ ਤਰ੍ਹਾਂ ਸਹਿਯੋਗ ਕਰੇ?
ਮੈਂ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਤੇ ਛੇ ਵੱਜ ਗਏ ਆ ਜੀ, ਅੱਜ ਹੋਟਲ ਵਾਲਿਆਂ ਨੂੰ ਵੀ ਅਪੀਲ ਵੀ ਕਰਨਾ ਤੇ ਤਾੜਨਾ ਵੀ ਕਰਨੀ ਚਾਹੁੰਦਾ ਵੀ ਜੇ ਕੋਈ ਉਹਨਾਂ ਦੇ ਹੋਟਲ ਦੇ ਵਿੱਚ ਕੋਈ ਬਾਹਰੋਂ ਗੈਸਟ ਆਇਆ ਵਾ, ਉਹਨਾਂ ਨੂੰ ਸਾਡੇ ਇਤਲਾਹ ਦੇਣ, ਨਹੀਂ ਤਾਂ ਅਸੀਂ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਜੇ ਕੋਈ ਫੜਿਆ ਗਿਆ ਤਾਂ ਬਾਹਰੋਂ ਉਹਦੇ ਉੱਤੇ ਪਰਚਾ ਦੇਵਾਂਗੇ।
ਇੱਕ ਜੂਨ ਨੂੰ ਚੋਣਾਂ ਹੋ ਰਹੀਆਂ ਨੇ, ਇਸ ਦੇ ਮੱਦੇਨਜ਼ਰ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸੀ ਆਰ ਪੀ ਆ, ਪੀ ਐਸ ਐਫ ਆ,
ਦੇਖੋ, ਆਪਣਾ ਫਲੈਗ ਮਾਰਚ ਦਾ ਮੇਨ ਪਰਪਸ ਇਹ ਹੈਗਾ confidence building measures among the citizens। ਜਿਹੜੇ ਆਪਣੇ ਵੋਟਰਸ ਹੈਗੇ ਆ, ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਪ੍ਰਸ਼ਾਸਨ ਪੂਰਾ ਤਿਆਰ ਹੈ, ਪੁਲਿਸ ਫੋਰਸ ਪੂਰੀ ਤਿਆਰ ਹੈਗੀ ਹੈ, ਸਾਡੇ ਕੋਲ ਇਨਫ ਫੋਰਸ ਹੈਗੀ ਹੈ।
ਤੇ ਲੋਕ ਖੁਸ਼ੀ ਖੁਸ਼ੀ ਆ ਕੇ
ਜੇ ਕਿਸੇ ਨੂੰ ਕਿਸੇ ਚੀਜ਼ ਤੋਂ ਕਿਸੇ ਕੋਈ ਧਮਕਾਉਂਦਾ ਹੈ, ਕਿਸੇ ਚੀਜ਼ ਦਾ ਡਰ ਹੈਗਾ, ਸਾਨੂੰ ਕੰਪਲੇਂਟ ਕਰ ਸਕਦਾ ਹੈ। ਸਾਡੇ ਟੋਲ ਫ੍ਰੀ ਨੰਬਰਸ ਅਵੇਲੇਬਲ ਨੇ, ਏ ਆਰ ਓ ਦੇ ਨੰਬਰ ਅਵੇਲੇਬਲ ਨੇ, ਸੀ ਵਿਜਿਲ ਐਪ ਹੈਗੀ ਹੈ, ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ। ਐਜ਼ ਸੱਚ ਤੁਹਾਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ। ਕਿਸੇ ਤੋਂ ਕੋਈ ਤੁਹਾਨੂੰ ਧਮਕਾਉਂਦਾ ਹੈ, ਤੁਸੀਂ ਉਹ ਕੰਪਲੇਂਟ ਕਰੋ, ਇਮੀਡੀਏਟ ਐਕਸ਼ਨ ਹੋਏਗਾ।
ਮੈਮ, ਇਨ ਕੇਸ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦੇ ਵਾਸਤੇ ਤੁਹਾਡਾ ਕੀ ਰਿਐਕਟ ਰਹੇਗਾ?
ਦੇਖੋ, ਜੋ ਕਮ- ਕਿਤੇ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਮੈਂ ਉਹੀ ਤੁਹਾਨੂੰ ਦੱਸਦੀ ਹਾਂ, we are on our footsteps। ਕਿਸੇ ਤੇ- ਕਿਸੇ ਅ, ਚੀ- ਹਾਲਾਤ ਤੋਂ, ਕਿਸੇ ਵੀ ਤਰੀਕੇ ਦੇ ਹਾਲਾਤ ਤੋਂ ਆਪਾਂ ਲੜਨ ਨੂੰ ਪੂਰੇ ਤਿਆਰ ਹਾਂ।
ਟ੍ਰੈਫਿਕ ਘਟਾ ਦਿਓ ਉਧਰੋਂ ਟ੍ਰੈਫਿਕ।
ਮੈਮ, ਚੋਣਾਂ ਨੂੰ ਜੋ ਕਿ VOTING ਕਰਨ ਲਈ ਲੋਕਾਂ ਨੂੰ ਤੁਸੀਂ ਸ਼ਾਂਤੀ ਨਾਲ VOTING ਕਰਨ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਦੁਬਾਰਾ ਇਹੀ ਤੁਹਾਨੂੰ ਅਪੀਲ ਕਰਨਾ ਚਾਹੂੰਗੀ ਕਿ ਹਰ ਬੰਦਾ ਆਪਣੇ ਘਰੋਂ ਨਿਕਲੇ। ਇਹ ਬਹੁਤ ਵੱਡਾ ਤੁਹਾਨੂੰ ਰਾਈਟ ਦਿੱਤਾ ਗਿਆ ਹੈ ਕਿ ਤੁਸੀਂ ਆਪਣੀ ਸਰਕਾਰ ਆਪ ਚੁਣ ਸਕਦੇ ਹੋ। ਹਰ ਇਨਸਾਨ, ਸਪੈਸ਼ਲੀ ਦੀ ਫਸਟ ਵੋਟਰਸ ਜਿਹੜੇ ਹੈਗੇ, ਆਪਣੇ ਯੰਗ ਵੋਟਰਸ ਹੈ, ਆਪਣੇ ਘਰੋਂ ਨਿਕਲੋ ਤੇ ਵੋਟ ਪਾਓ। ਅਸੀਂ ਤੁਹਾਡੇ ਨਾਲ ਹੈਗੇ ਆ। ਕਿਸੇ ਤਰੀਕੇ ਦੀ ਮਾਹੌਲ ਬਿਲਕੁਲ ਸ਼ਾਂਤ ਹੈਗਾ, ਕਿਸੇ ਤਰੀਕੇ ਦਾ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਸੇ ਡਰ ਦੇ ਅੰਦਰ ਆਉਣ ਦੀ ਲੋੜ ਨਹੀਂ ਹੈ।